ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬੇ ਦੀ ਚਲਦਾ ਬਤਾਂ ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਖ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਨੇ ਬੜੀ ਬਹਿਰਾਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ ਕੋਈ ਗਲਤੀ ਕੀਤੀ ਹੋਵੇਗੀ ਇਹਨਾਂ ਦੇ ਭਰਾਵਾਂ ਨੇ ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ ਇਸਦਾ ਮੌਤ ਹੈ ਸਜ਼ਾ ਮੰਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ ਤੁਹਾਨੂੰ ਮੌਤ ਦਾ ਡਰ ਨਹੀਂ ਲੱਗਦਾ ਤੁਹਾਨੂੰ ਖੁਦਾ ਦਾ ਡਰ ਨਹੀਂ ਲੱਗਦਾ ਸੁਬਾਂ ਸੰਭਾਲ ਕੇ ਬੋਲ ਵੇਖੋ ਬੇਖੌਫ ਦੀ ਨਿਹਾਂ ਬੇਖੌਫ ਮਰ ਦੇਹਾ ਕਿਉਂਕਿ ਅਸੀਂ ਗੁਰਦੇਵ ਸਿੰਘਾ ਸਿੰਘ ਹਾਂ ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਕਿਸੇ ਦੇ ਅੰਝ ਪੁੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੁੰਦਾ ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੁੰਦਾ ਉਹ ਇਸ ਇਹਨਾਂ ਦੇ ਪ੍ਰਾਣ ਸਾਥੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਇਹਨੂੰ ਛੋਨਾ ਦਾ ਕਤਲ ਕੀਤਾ ਇਹੋਦ ਵਿੱਚ ਨਾ ਉਹਨੂੰ ਕਤਲ ਨਹੀਂ ਕੁਰਬਾਨੀ ਕਹਿੰਦੇ ਨੇ ਤੁਸੀਂ ਉਸਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰਦੇ ਹੋ ਲਫਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਗੋਬਿੰਦ ਦੇ ਗੁਨਾਹ ਤੇ ਪਰਦਾ ਨਹੀਂ ਪਾ ਸਕਦੇ ਉਹਨਾਂ ਦੀ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਦੇ ਮਲੇਰ ਕੋਟਲਾ ਦੇ ਕਰਨਗੇ ਜਿਨ੍ਹਾਂ ਦੇ ਤੁਸੀਂ ਗੁਨਾਕਾਰ ਹੋ ਦਸਤੋ ਫੇ ਨਵਾਬ ਸਾਹਿਬ ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਨਾਂ ਦੁਸ਼ਮਣਾਂ ਨੂੰ ਮੈਂ ਗੋਬਿੰਦ ਕੋਲ ਆਪਣੇ ਭਰਾਵਾ ਦੀ ਮੌਤ ਦਾ ਬਦਲਾ ਲੈਣਾ ਚਾਹਨਾ ਹਾਂ ਤੇ ਉਹ ਮੈਂ ਜ਼ਰੂਰ ਲਵਾਵਾਂਗਾ ਪਰ ਮੈਦਾਨ ਦੇ ਜੰਗ ਵਿੱਚ ਇਹ ਮੇਰੀ ਗੁਨਾਹ ਕਾਰ ਨਹੀਂ ਹਾਂ ਔਰਤਾਂ ਦੇ ਬੱਚਿਆਂ ਕੋਲ ਬਦਲਾ ਨਹੀਂ ਲਿਆ ਜਾਂਦਾ ਮੈਂ ਚਾਹਨਾ ਹਾਂ ਇਨਸਾਨੀਅਤ ਨਾਤੇ ਗੋਬਿੰਦ ਨਾਮ ਤੇ ਉਹਦੇ ਬੱਚਿਆਂ ਨੂੰ ਰਿਹਾਂ ਕਰ ਦਿੱਤਾ ਜਾਵੇ ਖਾਮ ਸਤਿ ਸ੍ਰੀ ਅਕਾਲ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਮੈਂ ਇਹਨਾਂ ਸਾਫ਼ ਤੀਕੀ ਰੱਖਦਾ ਹਾਂ ਨਵਾਬ ਸਾਹਿਬ ਦੀ ਮਰਤੀ ਤੇ ਜਨਤਾ ਦੀ ਖਵਾਜ ਜਨੋਦ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ ਪਰ ਮੈਂ ਇਹਨਾਂ ਕੋਲ ਇਹ ਤਾਂ ਪੁੱਛਦਾ ਕਿ ਆਜ਼ਾਦ ਹੋ ਕੇ ਕੀ ਕਰਨਗੇ ਉਹ ਹੀ ਕਰਨਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀ ਆ ਸੰਗਾ ਦੀ ਆਉਣ ਵਾਲੀ ਹੈ ਨਸਲਾ ਕਰ ਗਿਆ ਕਿ ਆਖਰੀ ਜ਼ਾਤ ਤੱਕ ਆਕੇ ਦੇ ਖਿਲਾਫ ਲੜਾਂਗੇ ਉਹ ਕਿਵੇਂ ਅਸੀਂ ਆਪਣੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ ਸੁਣਿਆ ਤੁਸੀਂ ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਗੀਰਾ ਦੇ ਜਿਹੜਾ ਇਹਨਾਂ ਦਾ ਬਗੀ ਬਾਤ ਕਦੇ ਖਿਲਾਫ ਪਾਰ ਰਿਹਾ ਹੈ ਉਹ ਬਗੀ ਬੱਚੇ ਕਰਨਾ ਚਾਹੁੰਦੇ ਨੇ ਖੂਨ ਦਸਤਰਬਾਰ ਵਿੱਚ ਬੈਠੇ ਕਾਲੀਓ ਦੇ ਵਜ਼ੀਰੋ ਕਿ ਮੁਗਲ ਅਸਨ ਤੱਕ ਇਹਨਾਂ ਬਾਗੀਆਂ ਬਾਰੇ ਤੁਹਾਡੀ ਕੀ رائے ਹੈ ਖਾਨ ਸਾਹਿਬ ਹੁਣ ਤੱਕ ਸਭ ਦੀ رائے ਇੱਕੋ ਹੀ ਹੋਣੀ ਚਾਹੀਦੀ ਹੈ ਸੀਸ ਚੁਕਾ ਕੇ ਆਦਰ ਕਰ ਗੁਰੂ ਗੋਬਿੰਦ ਸਿੰਘ ਗੁਰਨਾਮ ਹੈ ਸ਼ੁਕਰ ਕਰ ਸਿ ਤੁਹਾਡੇ ਕਹਿ ਦੀਆ ਨਹੀਂ ਤਾਂ ਸੋਹ ਗੁਰੂਪੀਤਾ ਦੀ ਹੋਂ ਤੱਕ ਤੇਰਾ ਸੇ ਮੋਢਿਆ ਤੇ ਡਿੱਗ ਚੁਕਾਉਣਾ ਸੀ ਬਸ ਮੈਂ ਹੋਰ ਕੁਝ ਨਹੀਂ ਸੁਣਨਾ ਚਾਹਦਾ ਬਾਗੀ ਗੁਰੂ ਦੇ ਬਾਗੀ ਬੱਚਿਓ ਸਾਡਾ ਧਰਮ ਕਬੂਲ ਕਰੋ ਜਾਂ ਬਹਿਰਮੀ ਨਾਲ ਮੰਨ ਲਈ ਤਾਰ ਹੋ ਜਾਓ ਪਹਿਲਾ ਵਰਨ ਕਬੂਲ ਜੀਵਨ ਕੀ ਛੜ ਆ ਹੋਸ ਬਨਾ ਕੀ ਰੇਨ ਕਾ ਤੋ ਆਓ ਹਮਾਰੇ ਪਾਸ ਕਾਦੀ ਸਾਹ ਕੁਤਵਾ ਮੇਰਾ ਪਤਵਾ ਤਿਆਰ ਹੈ ਖਾਨ ਸਾਹਿਬ ਇਹ ਨਾਨੂ ਜਿੰਦਾਦੂਆ ਰੁੱਤਿੰਦ ਤਾਜਾ ਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ